ਸਹਜ ਸੁਭਾਈ ਦਰਸ਼ਨ ਪਰਸੈ ਗੁਰੂ ਕੇ ਜਨਮ ਮਰਨ ਦੁਖ ਜਾਈ ਹੋਵੇ ਸਿਫਤੁ ਖਾਮਦੀ ਨੂਰ ਅਰਸੋ ਹੋ ਕੋਰ ਸੋ ਝਟੀਐ ਤੁਧ ਡਠ ਸਚ ਪਾਤਸ਼ਾਹ ਮਾਲ ਜਨਮ ਜਨਮ ਦੀ ਕੱਟੀ ਐ ਸਜਣ ਸਚਾ ਪਾਤਸ਼ਾਹ ਹੋ ਸਿਰ ਸ਼ਾਹੰਦੈ ਜਿਸ ਪਾਸ ਬਹਿਠਿਐ ਸੋਹੀਐ ਸਭਨਾ ਦਾ ਵੇਸਾ ਸਜਣ ਸਚਾ ਪਾਤਸ਼ਾਹ ਹੋ ਸਿਰ ਸ਼ਾਹੰਦੈ ਜੇਸ ਪਾਸ ਬਹਿਠਿਆ ਸੋਹੀਏ ਸਭ ਨੰਦਾ ਸਤਨਾ ਹਲਾ ਵਲ ਮਹਲਾ ਪੰਜਵਾ ਚੰਤ ਇਕ ਅੰਕਾਰ ਸਤ ਗੁਰ ਪ੍ਰਸਾਦਿ ਮੰਗਲ ਸਾਜ ਭਇਆ ਪ੍ਰਭ ਆਪਨ ਗਾਇਆ ਰਾਮ ਅਵਨਾਸੀ ਵਰ ਸੁਣਿਆ ਜਿ ਆਇਆ ਆਰਾਮ ਮੰਗਲ ਸਾਜ ਭਇਆ ਪ੍ਰਭ ਆਪਣਾ ਗਾਇਰਵ ਆਵਨਾਸੀ ਵਰ ਸੁਣਿਆ ਉਪਜਿਆ ਛਾਇਾਰਾ ਮਨ ਪ੍ਰੀਤ ਲੱਗ ਵਡ ਭਗ ਕਬ ਮਿਲਿਆ ਪੂਰਨ ਪਤ ਸਹਜ ਸਮਾਈਐ ਗੋਵਿੰਦ ਪਾਈਐ ਦੇਹੋ ਸਖੀਏ ਮੋਹ ਮਤੇ ਦਿਨ ਰੈਨ ਠਾਡੀ ਕਰੋ ਸੇਵਾ ਪ੍ਰਭ ਕਵਨ ਜੁਗਤੀ ਪਾਇਆ ਬੇਨਵੰਤ ਨਾਨਕ ਕਰਹੁ ਕਿਰਪਾ ਲਹੋ ਸਮਾਹਰਾ ਹਰ ਰਤਨ ਵਿਸਾਹਾਰਾਮ ਖੋਜੇ ਖੋਜ ਲੱਦਾ ਹਰ ਸੰਤਨ ਪਾਰਾਮ ਮੇਰੇ ਸੰਤ ਪਿਆਰੇ ਦਇਆਧਾਰੇ ਕਥ ਅਕਥ ਵਿਚਾਰੋ ਇਕਜਤ ਇਕ ਮਨ ਧਿਆਏ ਸੁਆਮੀ ਲਏ ਪ੍ਰੀਤ ਪਿਆਰ ਕਰ ਜੋੜ ਪ੍ਰਭ ਪਹ ਕਰ ਬਿਨੰਤੀ ਮਿਲ ਹਰ ਜਸ ਲਾਹ ਬੇਨਵੰਤ ਨਾਨਕ ਦਾਸ ਤੇਰਾ ਮੇਰਾ ਪ੍ਰਭ ਅਗਮ ਅਥਾ ਸਾਹ ਅਟਲ ਸੁਖ ਸਮੂਹ ਪਾਇਆ ਗਾਇਆ ਵਿਜੋਗਰਾਮ ਮੇਲੇ ਸੰਤਿ ਆਏ ਪ੍ਰਭ ਧਿਆਏ ਬਣੇ आचर जिया मेल एकत्रए सहज टोए मन प्रीती मञिया ਮੇਲ ਜੋਤ ਜੋਤੀ ਓਤ ਪੁੱਤੀ ਹਰਨਾਮ ਸਭ ਰਸ ਭੋਗ ਬੇਨਵੰਤ ਨਾਨਕ ਸਭ ਸੰਤ ਮਿਲੀ ਪ੍ਰਭ ਕਰਨ ਕਾਰਣ ਜੋਗ ਭਾਵਨ ਸੁਹਾਵੜਾ ਤਰਤ ਸਭਾਗੀਰਾਮ ਪ੍ਰਭ ਘਾਰੇ ਆਏ ਅੜਾ ਰਲੀ ਲਾਗੇ ਰਾਮ ਗੋਰ ਚਰਨ ਲਾਗੇ ਸਹਿਜ ਜਾਗੇ ਸਗਲ ਇੱਛਾ ਪੁੰਨੀਆਂ ਮੇਰੀ ਆਸ ਸੰਤ ਤੋਰੀ ਹਰ ਮਿਲੈ ਕੰਤ ਵਿਚੁੰਨਿਆ ਆਨੰਦ ਦੇ ਆਨੰਦਨ ਵਜਹਿ ਵਾਜੇ ਅਹੰ ਮਤ ਮਨ ਕੀ ਤਿਆਗੇ ਬੇਨਵੰਤ ਨਾਨਕ ਸਰਣ ਸੁਆਮੀ ਸੰਤ ਸੰਗ ਲਵ ਲਾਗੇ ਵਾਜੇ ਵਾਜੇ ਅਹੰਮਤ ਮਨ ਕੀ ਤਿਆਗੇ ਬੇਨਵੰਤ ਨਾਨਕ ਸਰਣ ਸੁਆਮੀ ਸੰਤ ਸੰਗ ਲਵ ਲਾਗੇ ਈ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਿਲਾਵਲ ਮਹਲਾ ਪੰਜਵਾਂ ਛੰਤ ਇੱਕ ਓ ਓੰਕਾਰ ਸਤਗੁਰ ਪ੍ਰਸਾਦਿ ਮੰਗਲ ਸਾਜ ਭਇਆ ਪ੍ਰਭ ਆਪਣਾ ਗਾਇਆ ਰਾਮ ਅਬੇਨਾਸੀ ਵਾਰ ਸੁਣਿਆ ਮਨ ਉਪਜਿਆ ਚਾਇਆ ਰਾਮ